ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਦੇ ਅੰਦਰ ਵੱਧਦੇ ਹੋਏ ਪਖੰਡਵਾਦ ਨੂੰ ਵੇਖ ਕੇ, ਪਖੰਡੀਆਂ ਦੇ ਡੇਰੇ ਡੰਡਿਆਂ ਨੂੰ ਵੇਖ ਕੇ ਮਨ ਦੇ ਅੰਦਰ ਕੁਝ ਵਿਚਾਰ ਬਣੇ। ਸੋਚਿਆ ਮੈਂ ਆਪਣੇ ਸੱਜਣਾਂ ਦੇ ਨਾਲ, ਭੈਣਾਂ ਭਰਾਵਾਂ ਦੇ ਨਾਲ ਉਹਨਾਂ ਨੂੰ ਸ਼ੇਅਰ ਕਰਾਂ। ਗੱਲ ਨੂੰ ਆਰੰਭ ਕਰਦਾ ਵੀ ਸਾਡੇ ਦਿਮਾਗ ਦੇ ਅੰਦਰ ਗਿਆਨ ਕਿਹਦਾ ਹੈ? ਸਾਡੀ ਤਰਜ਼ੇ ਜ਼ਿੰਦਗੀ ਤੋਂ ਪਤਾ ਲੱਗਦਾ ਹੈ, ਸਾਡੇ ਕਿਰਦਾਰ ਤੋਂ ਪਤਾ ਲੱਗਦਾ ਹੈ, ਸਾਡੇ ਵਿਹਾਰ ਤੋਂ ਪਤਾ ਲੱਗਦਾ ਹੈ ਵੀ ਸਾਡੇ ਅੰਦਰ ਜਿਹੜਾ ਦਿਮਾਗ ਹੈ, ਉਹਦੇ ਵਿੱਚ ਜਿਹੜਾ ਗਿਆਨ ਹੈ, ਵੀ ਉਹਦੇ ਅੰਦਰ ਭਰਿਆ ਕੀ ਹੈ। ਹੁਣ ਵੇਖੋ, ਕੋਈ ਸਰਜਰੀ ਕਰਦਾ ਹੋਵੇ, ਕੋਈ ਦਵਾਈ ਦਿੰਦਾ ਹੋਵੇ ਔਰ ਵਿਗੜੇ ਰੋਗ ਦੀ ਦਵਾਈ ਦਿੰਦਾ ਹੋਵੇ, ਉਹਨੂੰ ਆਰਾਮ ਵੀ ਆ ਰਿਹਾ ਹੋਵੇ, ਤੇ ਪੁੱਛਣ ਦੀ ਲੋੜ ਹੈ ਵੀ ਇਹਦੇ ਦਿਮਾਗ ਦੇ ਅੰਦਰ ਕੈਸਾ ਗਿਆਨ ਹੋਏਗਾ। ਸਾਫ਼ ਜ਼ਾਹਰ ਹੈ ਨਾ ਵੀ ਡਾਕਟਰ ਹੋਏਗਾ, ਪੜ੍ਹਿਆ ਹੋਇਆ, MBBS ਹੋਏਗਾ, MD ਹੋਏਗਾ, ਸਰਜਨ ਹੋਏਗਾ। ਇਹ ਤਾਂ ਇਹ ਕੁਝ ਕਰ ਸਕ ਰਿਹਾ ਹੈ ਕਿਉਂਕਿ ਇਹਦਾ ਸਾਰਾ ਇਲਮ, ਇਹਦਾ ਗਿਆਨ ਹੈ। ਕੋਈ ਪੁਲ ਬਣਾ ਰਿਹਾ ਹੈ, ਇਮਾਰਤਾਂ ਬਣਾ ਰਿਹਾ ਹੈ, ਗਗਨ ਚੁੰਬੀਆਂ ਇਮਾਰਤਾਂ ਬਣਾ ਰਿਹਾ ਹੈ, ਤੇ ਪੁੱਛਣ ਦੀ ਲੋੜ ਹੈ, ਪਤਾ ਹੀ ਹੈ ਵੀ ਇੰਜੀਨੀਅਰਿੰਗ ਕੀਤੀ ਹੋਏਗੀ, ਇਹਦੇ ਅੰਦਰ ਜਿਹੜਾ ਗਿਆਨ ਭਰਿਆ ਹੈ ਉਹ ਇਸੇ ਰਿਲੇਟਿਡ ਭਰਿਆ ਹੈ, ਇਸੇ ਸੰਬੰਧਿਤ ਭਰਿਆ ਹੈ, ਇਹ ਕੁਝ ਕਰ ਸਕਦਾ ਹੈ, ਦੂਜਾ ਬੰਦਾ ਨਹੀਂ। ਅਗਰ ਕੋਈ ਜ਼ਿਮੀਂਦਾਰਾ ਕਰ ਰਿਹਾ ਹੈ ਤੇ it means ਉਹਦੇ ਅੰਦਰ ਗਿਆਨ ਜਿਹੜਾ ਹੈ, ਜੋ ਉਹਨੇ ਅੰਦਰ ਰੋਕ ਕੇ ਰੱਖਿਆ ਹੈ, ਉਹ ਜ਼ਿਮੀਂਦਾਰਾ ਕਰਨ ਦੇ ਸੰਬੰਧ ਵਿੱਚ। ਇਹ ਦੋ ਤਿੰਨ ਵੰਨਗੀ ਮਾਤਰ ਉਦਾਹਰਨਾਂ। ਜਿਹੜਾ ਗਿਆਨ ਹੈ ਨਾ, ਉਹਦਾ ਸੰਬੰਧ ਸਾਡੇ ਦਿਮਾਗ ਦੇ ਨਾਲ ਹੈ। ਭਾਵੇਂ ਡਾਕਟਰੀ ਦਾ ਗਿਆਨ ਹੋਵੇ, ਇੰਜੀਨੀਅਰਿੰਗ ਦਾ ਗਿਆਨ ਹੋਵੇ, ਸਾਇੰਟਿਸਟ ਦਾ ਗਿਆਨ ਹੋਵੇ, ਦੂਜੇ ਤੀਜੇ ਦਾ ਗਿਆਨ ਹੋਵੇ, ਕੋਈ ਵੀ ਗਿਆਨ ਹੈ, ਉਹਦਾ ਫਰਕ ਜਿਹੜਾ ਪੈਂਦਾ ਨਾ, ਉਹ ਸਾਡੇ ਦਿਮਾਗ ਦੇ ਉੱਤੇ ਪੈਂਦਾ ਹੈ। ਐਦਾਂ ਨਹੀਂ ਹੁੰਦਾ ਵੀ ਗਿਆਨਵਾਨ ਜਾਂ ਗਿਆਨ ਯਾਫਤਾ ਮਨੁੱਖ ਦੇ ਹੱਥ ਬਦਲ ਜਾਂਦੇ ਨੇ, ਰੂਪ ਰੰਗ ਬਦਲ ਜਾਂਦਾ ਹੈ, ਨਕਸ਼ੋ ਨਿਗਾਰ ਬਦਲ ਜਾਂਦੇ ਨੇ, ਚੇਨ ਚੱਕਰ ਬਦਲ ਜਾਂਦੇ ਨੇ, ਚਮੜੀ ਦਾ ਰੰਗ ਬਦਲ ਜਾਂਦਾ ਹੈ। ਐਦਾਂ ਕੁਝ ਨਹੀਂ ਹੁੰਦਾ, ਕੁਝ ਨਹੀਂ ਬਦਲਦਾ, ਉਹ ਅੰਦਰੋਂ ਬਦਲਦਾ ਹੈ। ਤੇ ਜਦੋਂ ਅੰਦਰੋਂ ਬਦਲਦਾ ਹੈ, ਉਹਦੇ ਅੰਦਰ ਦੇ ਬਦਲਾਵ ਦੇ ਨਾਲ ਫਿਰ ਸਮਾਜ ਨੂੰ ਬਹੁਤ ਕੁਝ ਮਿਲਦਾ ਹੈ। ਡਾਕਟਰਾਂ ਕੋਲੋਂ ਕੁਝ ਮਿਲਿਆ ਤਾਂ ਹੀ ਗਲੀ ਗਲੀ ਦੇ ਅੰਦਰ, ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਅੰਦਰ ਡਾਕਟਰ ਨੇ, ਹੌਸਪੀਟਲ ਨੇ। ਭੱਜਦੇ ਹਾਂ ਆਪਾਂ ਉਹਨਾਂ ਦੇ ਕੋਲ ਹੀ, ਕਿਉਂਕਿ ਉਹਨਾਂ ਕੋਲ ਉਸ ਤਰਫਾ ਗਿਆਨ ਹੈ। ਬਹੁਤ ਕੁਝ ਮਿਲਿਆ, ਟੀਚਰਾਂ ਤੋਂ ਮਿਲਿਆ, ਸਾਇੰਟਿਸਟਾਂ ਤੋਂ ਮਿਲਿਆ, ਪ੍ਰੋਫੈਸਰ ਜਨਾਂ ਤੋਂ ਮਿਲਿਆ ਜਾਂ ਡਾਕਟਰ ਜਨਾਂ ਤੋਂ ਮਿਲਿਆ। ਖੈਰ, ਸਾਨੂੰ ਲੋੜ ਪੈਂਦੀ, ਉਹ ਸਮਾਜ ਦੀ ਭਲਾਈ ਵਾਸਤੇ ਆਪਣਾ ਗਿਆਨ ਵਰਤੋਂ ਵਿੱਚ ਲਿਆਉਂਦੇ ਨੇ, ਯੂਜ਼ ਕਰਦੇ ਨੇ। ਇਹ ਗੱਲ ਵੱਖਰੀ ਹੈ ਵੀ ਉਹਨਾਂ ਦਾ ਗਿਆਨ ਸਮਾਜ ਦਾ ਭਲਾ ਵੀ ਕਰਦਾ ਹੈ ਤੇ ਉਹਨਾਂ ਦਾ ਗਿਆਨ ਉਹਨਾਂ ਨੂੰ ਚੰਗੀ ਰੋਜੀ ਰੋਟੀ ਵੀ ਦਿੰਦਾ ਹੈ, ਕਿਉਂਕਿ ਉਹਨਾਂ ਨੇ ਗਿਆਨ ਲੈਣ ਵਾਸਤੇ ਪੈਸਾ ਖਰਚਿਆ, ਗਿਆਨ ਲੈਣ ਵਾਸਤੇ ਯੂਨੀਵਰਸਿਟੀ ਜਾਂ ਚੰਗੇ ਉਸਤਾਦਾਂ ਦੀ ਮਾਰ ਝੱਲੀ, ਉਹ ਗਿਆਨ ਉਹਨਾਂ ਨੂੰ ਮਿਲਿਆ, ਉਹਦੇ ਨਾਲ ਉਹ ਲੋਕਾਂ ਦਾ ਭਲਾ ਵੀ ਕਰ ਰਹੇ ਨੇ, ਆਪਣੀ ਰੋਜੀ ਰੋਟੀ ਦਾ ਇੰਤਜ਼ਾਮ ਵੀ ਕਰ ਰਹੇ ਨੇ, ਪਰਿਵਾਰ ਦੀ ਪਾਲਣਾ ਵੀ ਕਰ ਰਹੇ ਨੇ।
ਅਖੀਰ ਤੇ ਗੱਲ ਮੈਂ ਇਹ ਕਹਿਣੀ ਚਾਹੁੰਦਾ ਵੀ ਜਿਹੜੀ ਸਾਡੀ ਤਰਜ਼ੇ ਜ਼ਿੰਦਗੀ ਹੈ, ਉਹਦੇ ਤੋਂ ਪਤਾ ਚੱਲਦਾ ਹੈ ਵੀ ਸਾਡੇ ਅੰਦਰ ਗਿਆਨ ਕਿਸ ਤਰ੍ਹਾਂ ਦਾ ਹੈ। ਤੁਹਾਡੇ ਅੰਦਰ ਪਏ ਹੋਏ ਪਖੰਡ, ਤੁਹਾਡੇ ਅੰਦਰ ਪਏ ਹੋਏ ਕਰਮਕਾਂਡ, ਤੁਹਾਡੇ ਅੰਦਰ ਲੁਕੇ ਹੋਏ ਭੋਲੇਪਨ ਨੂੰ ਵੇਖ ਕੇ, ਤੁਹਾਡੇ ਅੰਦਰ ਲੁਕੀ ਹੋਈ ਅਗਿਆਨਤਾ ਨੂੰ ਵੇਖ ਕੇ ਇਹ ਪੁੱਛਣ ਦੀ ਲੋੜ ਨਹੀਂ ਪੈਂਦੀ ਵੀ ਤੁਹਾਡੇ ਅੰਦਰ ਗੁਰੂ ਦਾ ਗਿਆਨ ਹੈ ਜਾਂ ਕਿਸੇ ਪਖੰਡੀ ਸਾਧ ਦਾ ਗਿਆਨ ਹੈ। ਆਪਣੇ ਆਪ ਹੀ ਪਤਾ ਲੱਗ ਜਾਂਦਾ ਹੈ। ਅਗਰ ਤੁਸੀਂ ਆਰਤੀਆਂ ਕਰ ਰਹੇ ਹੋ, ਮਸਲਨ ਅਗਰ ਤੁਸੀਂ ਆਰਤੀਆਂ ਕਰ ਰਹੇ ਹੋ ਤੇ ਪੁੱਛਣ ਦੀ ਲੋੜ ਹੈ ਵੀ ਗੁਰੂ ਦਾ ਗਿਆਨ ਹੈ ਜਾਂ ਕਿਸੇ ਪਖੰਡੀ ਟੋਲੇ ਦਾ ਗਿਆਨ, ਕਿਉਂਕਿ ਗੁਰੂ ਤੇ ਰੋਕਦਾ ਇਹ ਕੰਮ ਨਹੀਂ ਕਰਨਾ। ਅਗਰ ਤੁਸੀਂ ਕਿਸੇ ਖਾਸ ਜਗ੍ਹਾ ਦੇ ਪੁਜਾਰੀ ਹੋ ਵੀ ਉੱਥੇ ਮੱਸਿਆ ਨਹਾਉਣ ਜਾਣਾ ਹੈ, ਪੁੰਨਿਆ ਨਹਾਉਣ ਜਾਣਾ ਹੈ, ਸੰਗਰਾਂਦ ਨਹਾਉਣ ਜਾਣਾ ਹੈ, ਤੇ ਗੁਰੂ ਤੇ ਇਹ ਗੱਲ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਜੀ ਤੇ ਇਹ ਗੱਲ ਨਹੀਂ ਕਹਿੰਦੇ, ਨਾ ਗੁਰੂ ਨਾਨਕ ਸਾਹਿਬ ਤੋਂ ਦਸੇ ਗੁਰੂ ਸਾਹਿਬਾਨਾਂ ਨੇ ਇਹ ਗੱਲ ਕਹੀ। ਇਹਦਾ ਮਤਲਬ ਗੁਰੂ ਦੀ ਆੜ, ਗੁਰੂ ਦਾ ਪਰਦਾ, ਗੁਰੂ ਦਾ ਓਹਲਾ ਰੱਖ ਕੇ ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਉਹ ਪਖੰਡੀਆਂ ਦਾ ਗਿਆਨ ਦਿਮਾਗ ਵਿੱਚ ਲੈ ਕੇ ਕੰਮ ਕਰ ਰਹੇ ਹੋ। ਪਖੰਡੀਆਂ ਨੇ ਜੋ ਤੁਹਾਡੇ ਦਿਮਾਗ ਵਿੱਚ ਭਰਿਆ ਹੈ, ਉਹ ਕਰ ਰਹੇ ਹੋ। ਸਿਰਫ ਪਰਦਾ ਗੁਰੂ ਦਾ ਹੈ। ਗੁਰੂ ਨਹੀਂ ਕਹਿੰਦਾ ਮੱਸਿਆ ਚੰਗੀ ਹੁੰਦੀ ਹੈ, ਸੰਗਰਾਂਦ ਚੰਗੀ ਹੁੰਦੀ ਹੈ, ਪੁੰਨਿਆ ਚੰਗੀ ਹੁੰਦੀ। ਗੁਰੂ ਨਹੀਂ ਕਹਿੰਦਾ ਵੀ ਇਸ ਰੰਗ ਦੇ ਕੱਪੜੇ ਪਾ ਤੇ ਚੰਗੇ ਨੇ, ਇਸ ਰੰਗ ਦੇ ਕੱਪੜੇ ਨਾ ਪਾ ਤੇ ਚੰਗੇ ਨੇ। ਇਹ ਪਖੰਡੀਆਂ ਦੀਆਂ ਆਪਣੀਆਂ ਬਣਾਈਆਂ ਹੋਈਆਂ ਜਿਹੜੀਆਂ ਪ੍ਰਣਾਲੀਆਂ ਨੇ, ਉਹ ਹੈ। ਤੂੰ ਚਿੱਟਾ ਪਾਉਣਾ ਹੈ, ਤੂੰ ਨੀਲਾ ਪਾਉਣਾ ਹੈ, ਤੂੰ ਇੱਦਾਂ ਦਾ ਪਾਉਣਾ ਹੈ, ਤੂੰ ਇੱਦਾਂ ਦਾ ਨਹੀਂ ਪਾਉਣਾ। ਤੀਰਥਾਂ ਦਾ ਵਹਿਮ, ਦਿਨਾਂ ਦਾ ਵਹਿਮ, ਆਰਤੀ ਦਾ ਵਹਿਮ, ਹਜ਼ਾਰਾਂ ਕਰਮਕਾਂਡ ਨੇ ਜਿਹੜੇ ਤੁਸੀਂ ਕਰਦੇ ਹੋ ਤੇ ਨਾਂ ਇਹ ਲੈਂਦੇ ਹੋ ਵੀ ਅਸੀਂ ਧਰਮ ਦਾ ਕੰਮ ਕਰ ਰਹੇ ਹਾਂ। ਧਰਮ ਦਾ ਨਹੀਂ, ਪਖੰਡੀਆਂ ਦਾ ਕੰਮ ਕਰਦੇ ਹੋ। ਪਰਦਾ ਧਰਮ ਦਾ ਹੈ ਵੀ ਅਸੀਂ ਸਿੱਖ ਧਰਮ ਦਾ ਕੰਮ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ। ਨਹੀਂ, ਤੁਸੀਂ ਸਵਾਹ ਖਾ ਰਹੇ ਹੋ, ਕਿੱਥੇ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਹਾ ਹੈ ਸਵਾਹ ਖਾਓ? ਤੁਸੀਂ ਜੁੱਤੀਆਂ ਦੀ ਪੂਜਾ ਕਰ ਰਹੇ ਹੋ, ਕਿੱਥੇ ਗੁਰੂ ਸਾਹਿਬ ਨੇ ਕਿਹਾ ਵੀ ਜੁੱਤੀਆਂ ਦੀ ਪੂਜਾ ਕਰੋ? ਤੁਸੀਂ ਘੋੜਿਆਂ ਦੀ ਲਿੱਦ ਤੱਕ ਖਾ ਰਹੇ ਹੋ, ਕਿੱਥੇ ਪਾਤਸ਼ਾਹ ਨੇ ਕਿਹਾ ਹੈ, ਦੱਸੋ ਬਾਣੀ ਦੇ ਅੰਦਰ ਵੀ ਘੋੜਿਆਂ ਦੀ ਲਿੱਦ ਪ੍ਰਸ਼ਾਦ ਬਣਾ ਕੇ ਖਾ ਜਾਓ? ਖੈਰ, ਬਹੁਤ ਗੱਲਾਂ ਨੇ ਇੱਦਾਂ ਦੀਆਂ ਹਜ਼ਾਰਾਂ, ਮੈਂ ਤੇ ਵੰਨਗੀ ਮਾਤਰ ਗੱਲ ਕਰ ਰਿਹਾ। ਗੱਲ ਇਸ ਤਰ੍ਹਾਂ ਦੀ ਹੈ ਵੀ ਤੁਹਾਨੂੰ ਭੁਲੇਖਾ ਹੈ ਵੀ ਸਾਡੇ ਦਿਮਾਗ ਦੇ ਅੰਦਰ ਜਿਹੜਾ ਗਿਆਨ ਹੈ ਨਾ, ਉਹ ਬਾਣੀ ਦਾ ਹੈ। ਉਹ ਦਿਮਾਗ 'ਚ ਗਿਆਨ ਬਾਣੀ ਦਾ ਨਹੀਂ ਹੈ। ਉਹ ਜਿਹੜਾ ਗਿਆਨ ਹੈ, ਉਹ ਕਿਸੇ ਨਾ ਕਿਸੇ ਪਖੰਡੀ ਸਾਧ ਦਾ ਹੈ, ਜਿਹਦੇ ਕਹੇ ਲੱਗ ਕੇ, ਜਿਹਦੇ ਅਸਰ ਹੇਠਾਂ ਤੁਸੀਂ ਸਾਰੇ ਕਰਮਕਾਂਡ ਕਰੀ ਜਾ ਰਹੇ ਹੋ ਤੇ ਗੁਰੂ ਦਾ ਨਾਂ ਲੈ ਕੇ ਕਰੀ ਜਾ ਰਹੇ ਹੋ, ਜਦ ਕਿ ਗੁਰੂ ਉਹਨਾਂ ਕਰਮਕਾਂਡਾਂ ਤੋਂ ਰੋਕਦੇ ਨੇ। ਤੇ ਤੁਹਾਡੇ ਪਖੰਡੀ ਸਾਧੂਆਂ ਦੀ ਇਹ ਚਲਾਕੀ ਹੈ ਵੀ ਉਹਨਾਂ ਦੀ ਦੁਕਾਨ ਚੱਲਦੀ ਰਹੇ, ਉਹ ਅਸਲੀਅਤ ਤੱਕ ਨਾ ਤੁਹਾਨੂੰ ਲੈ ਕੇ ਜਾਂਦੇ ਨੇ, ਨਾ ਜਾਣ ਦਿੰਦੇ ਨੇ। ਕਿਉਂ? ਕਿਉਂਕਿ ਜੇ ਅਸਲੀਅਤ ਨੂੰ ਸਮਝ ਗਏ, ਚਾਨਣਾ ਹੋ ਗਿਆ, ਇਹਨਾਂ ਦੀਆਂ ਦੁਕਾਨਾਂ ਬੰਦ ਹੋਣਗੀਆਂ, ਇਹਨਾਂ ਦੀ ਪੂਜਾ ਪ੍ਰਤਿਸ਼ਠਾ ਬੰਦ ਹੋਏਗੀ। ਇਸ ਕਰਕੇ ਉਹ ਤੁਹਾਨੂੰ ਇਸ ਤਰਫ ਮੁੜਨ ਦਿੰਦੇ ਹੀ ਨਹੀਂ। ਆਪਣੇ ਦਿਮਾਗ ਦੇ ਅੰਦਰ ਗਿਆਨ ਭਰੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ।
ਇੱਕ ਸ਼ਬਦ ਵੀਕ ਬਾਅਦ, 15 ਦਿਨਾਂ ਬਾਅਦ, ਮਹੀਨੇ ਬਾਅਦ ਹੀ ਪੜ੍ਹ ਲਿਆ ਕਰੋ। ਆਪਣੇ ਤੇ ਤਰਸ ਕਰ ਲਓ, ਸ਼ਬਦ ਪੜ੍ਹ ਲਿਆ ਕਰੋ ਅੱਖਰੀ ਅਰਥਾਂ ਦੇ ਸਮੇਤ। ਰਟਣ ਨਾ ਮਾਰੋ ਕਿ ਅੱਜ ਮੈਂ ਚਾਰ ਪਾਠ ਜਪਜੀ ਦੇ ਕਰ ਲਏ ਨੇ, ਕੋਈ ਫਰਕ ਨਹੀਂ ਪੈਣਾ। ਕੰਮ ਤੁਸੀਂ ਉਹੀ ਕਰ ਰਹੇ ਹੋ ਜਿਹੜੇ ਜਪਜੀ ਦੇ ਉਲਟ ਨੇ। ਤੁਸੀਂ ਇੱਕ ਸ਼ਬਦ ਪੜ੍ਹੋ, ਪਰ ਅਰਥਾਂ ਸਮੇਤ ਪੜ੍ਹੋ, ਫਿਰ ਉਹਨੂੰ ਆਪਣੇ ਤੇ ਢਾਲੋ, ਆਪਣੇ ਤੇ ਲਾਗੂ ਕਰੋ। ਤੁਹਾਡੇ ਦਿਮਾਗ ਦੇ ਕਪਾਟ ਖੁੱਲ੍ਹਣ ਪਈ ਗੁਰੂ ਜੀ ਕਹਿੰਦੇ ਕੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।